ਇੱਕ ਬੀਤੀ ਰਾਤ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜੋ ਕਿ ਪੰਚਕੂਲਾ ਵੱਲੋਂ ਆ ਰਹੀ ਸਕੋਰਪੀਓ ਕਾਰ ਇੱਕ ਮੋਟਰਸਾਈਕਲ ਦੇ ਨਾਲ ਜੋ ਕਿ ਐਕਸੀਡੈਂਟ ਹੋ ਗਿਆ ਤੇ ਇਹ ਸਕੋਰਪੀਓ ਕਾਰ ਪੰਚਕੂਲਾ ਸਾਈਡ ਤੋਂ ਜ਼ੀਰਕਪੁਰ ਵੱਲ ਜਾ ਰਹੀ ਸੀ ਔਰ ਮੋਟਰਸਾਈਕਲ ਜ਼ੀਰਕਪੁਰ ਤੋਂ ਪੰਚਕੂਲਾ ਵੱਲ ਜਾ ਰਿਹਾ ਸੀਗਾ। ਟੱਕਰ ਇੰਨੀ ਜ਼ੋਰਦਾਰ ਸੀਗੀ ਕਿ ਮੋਟਰਸਾਈਕਲ ਚਾਲਕ ਪੁਲ ਤੋਂ ਨੀਚੇ ਜਾ ਡਿੱਗਿਆ। ਜਿਹਦਾ ਇਲਾਜ ਸੈਕਟਰ 6 ਦੇ ਹਸਪਤਾਲ ਪੰਚਕੂਲਾ ਵਿਖੇ ਚੱਲ ਰਿਹਾ ਹੈ। ਇੱਥੇ ਮੌਕੇ ਤੇ ਖੜੇ ਜਿਨ੍ਹਾਂ ਲੋਕਾਂ ਨੇ ਦੱਸਿਆ ਕਿ ਇਹ ਸਕੋਰਪੀਓ ਚਾਲਕ ਦਾਰੂ ਦੇ ਨਸ਼ੇ ਦੇ ਵਿੱਚ ਟੁੱਲ ਸੀਗਾ।